ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਜਿਹੜੀ ਵੀਡੀਓ ਬਣਾ ਰਿਹਾ ਹਾਂ, ਉਹ ਵੀਡੀਓ ਹੈ strawberry. ਆਮ ਤੌਰ ਤੇ ਇਹ ਫਲ ਤੇ ਬਹੁਤ ਨਿੱਕਾ ਹੈ, ਪਰ ਇਸ ਦੇ ਗੁਣ ਬਹੁਤ ਜ਼ਿਆਦਾ ਹਨ। ਜਦੋਂ ਅਸੀਂ ਬਾਜ਼ਾਰ ਦੇ ਵਿੱਚੋਂ strawberry ਲਿਆਉਂਦੇ ਹਾਂ ਤਾਂ ਸਾਨੂੰ ਉਹ ਗਰਮ ਪਾਣੀ ਦੇ ਵਿੱਚ ਨਮਕ ਪਾ ਕੇ ਧੋ ਲੈਣੀ ਚਾਹੀਦੀ ਹੈ ਅਤੇ ਉਹਨੂੰ ਕੋਈ ਚਾਰ ਪੰਜ ਮਿੰਟ ਰਹਿਣ ਦਿਓ ਤਾਂ ਕਿ ਉਸਦੇ ਚੰਗੀ ਤਰ੍ਹਾਂ ਸਾਫ਼ ਹੋ ਜਾਏ। ਦੇਖੋ, ਅਗਰ ਇਹ ਪਰਮਾਤਮਾ ਨੇ ਫਲ ਬਹੁਤ ਛੋਟਾ ਦਿੱਤਾ ਹੈ, ਪਰ ਇਸ ਦੇ ਗੁਣ ਜਿਹੜੇ ਨੇ ਉਹ ਬਹੁਤ ਜ਼ਿਆਦਾ ਹਨ। ਆਮ ਤੌਰ 'ਤੇ ਦੇਖਿਆ ਜਾਏ ਤੇ ਇਸ ਦੇ ਖਾਣ ਨਾਲ ਹੱਡੀਆਂ ਜਿਹੜੀਆਂ ਨੇ ਉਹ ਮਜ਼ਬੂਤ ਹੁੰਦੀਆਂ ਨੇ ਅਤੇ ਇਹ ਕੈਂਸਰ ਦੇ ਰੋਗ ਨੂੰ ਰੋਕਥਾਮ ਕਰਦਾ ਹੈ। ਅਤੇ ਇਤਨਾ ਹੀ ਨਹੀਂ, ਇਸ ਦੇ ਵਿੱਚ ਤੁਸੀਂ ਪੁਦੀਨਾ ਪਾ ਕੇ ਅਤੇ ਤੁਸੀਂ ਇਸ ਨੂੰ ਪੀਸ ਕਰਕੇ ਅਤੇ ਤੁਸੀਂ ਇਸ ਨੂੰ ਆਮ ਤੌਰ 'ਤੇ ਖਾ ਸਕਦੇ ਹੋ ਸਲਾਦ ਦੇ ਰੂਪ ਦੇ ਵਿੱਚ। ਇਸ ਤੋਂ ਇਲਾਵਾ ਤੁਸੀਂ strawberry, ਕੇਲਾ ਵੀ ਪਾ ਕੇ ਇਸ ਨੂੰ ਖਾ ਸਕਦੇ ਹੋ। ਇਹ ਦਿਮਾਗ ਨੂੰ ਬਿਲਕੁਲ ਸਵਸਥ ਰੱਖਦਾ ਹੈ ਅਤੇ ਇਹ ਬੀ ਪੀ ਨੂੰ ਵੀ ਕੰਟਰੋਲ ਕਰਦਾ ਹੈ। ਇਹ ਛੋਟੀ ਤੇ ਜ਼ਰੂਰ ਹੈ, ਪਰ ਸਵਾਦ ਇਹਦਾ ਬਹੁਤ ਜ਼ਿਆਦਾ ਹੈ। ਇਹ ਜਲਦੀ ਹਜ਼ਮ ਹੋ ਜਾਂਦੀ ਹੈ, ਲੇਕਿਨ ਇਹ ਮਹਿੰਗੀ ਵੀ ਹੈ। ਆਮ ਤੌਰ 'ਤੇ ਬਲੱਡ ਸ਼ੂਗਰ ਨੂੰ ਇਹ ਕੰਟਰੋਲ ਕਰਦੀ ਹੈ, ਭਾਰ ਨੂੰ ਘਟਾਉਣ ਵਿੱਚ ਬਹੁਤ ਮਦਦ ਕਰਦੀ ਹੈ। ਇਸ ਵਿੱਚ ਕੈਲਰੀ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਵਿਟਾਮਿਨ ਸੀ ਬਹੁਤ ਜ਼ਿਆਦਾ ਹੁੰਦਾ ਹੈ। ਬਾਕੀ ਇਸ ਤੋਂ ਇਲਾਵਾ ਤੁਸੀਂ ਇਹਦੇ 'ਚ ਐਂਟੀਆਕਸਾਈਡ ਹੋਣ ਕਰਕੇ ਇਹ ਬੁਢਾਪੇ ਨੂੰ ਰੋਕਦਾ ਹੈ। ਤੁਸੀਂ ਜੇ ਅਗਰ ਇਹਦਾ ਲਗਾਤਾਰ ਸੇਵਨ ਕਰਦੇ ਹੋ ਤਾਂ ਤੁਹਾਨੂੰ ਬੁਢਾਪਾ ਜਿਹੜਾ ਉਹ ਮਹਿਸੂਸ ਨਹੀਂ ਹੋਏਗਾ। ਬਾਕੀ ਇਸ ਵਿੱਚ ਦੇਖਿਆ ਜਾਏ ਤਾਂ ਫਾਈਬਰ ਬਹੁਤ ਹੁੰਦਾ ਹੈ, ਵਿਟਾਮਿਨ ਸੀ, ਵਿਟਾਮਿਨ ਏ ਤੇ ਵਿਟਾਮਿਨ ਬੀ, ਕੈਲਸ਼ੀਅਮ, ਪੋਟਾਸ਼ੀਅਮ ਬਹੁਤ ਹੁੰਦਾ ਹੈ। ਇਸ ਨੂੰ ਜਦੋਂ ਵੀ ਤੁਸੀਂ ਬਾਜ਼ਾਰ ਚੋਂ ਲਿਆਉਂਦੇ ਹੋ ਜਾਂ ਤੋੜਦੇ ਹੋ ਕਿਸੇ ਦਰਖਤ ਤੋਂ, ਤੇ ਤੁਸੀਂ ਇਹ ਚਾਰ ਪੰਜ ਘੰਟੇ ਦੇ ਵਿੱਚ ਇਸ ਨੂੰ ਖਾ ਲੈਣਾ ਚਾਹੀਦਾ ਹੈ। ਮੈਂ ਇਹ ਜਿਹੜੀ ਵੀਡੀਓ ਬਣਾ ਰਿਹਾ ਹਾਂ, ਮੈਂ ਸਿਡਨੀ ਕਿਸੇ ਬਾਗ ਦੇ ਵਿੱਚ ਜਾ ਕੇ ਇਸ ਨੂੰ ਬਣਾ ਰਿਹਾ ਹਾਂ ਅਤੇ ਤੁਸੀਂ ਦੇਖੋ ਕਿਸ ਤਰ੍ਹਾਂ ਇਹ ਜਿਹੜਾ ਉਹਨਾਂ ਨੇ ਬਾਗ ਦੇ ਵਿੱਚ strawberry ਲਗਾਈ ਹੋਈ ਹੈ। ਇਸ ਤੋਂ ਇਲਾਵਾ ਮਹਿੰਗੀ ਹੋਣ ਦੇ ਬਾਵਜੂਦ ਇਹ ਵੰਡਰਫੁਲ ਫਰੂਟ ਹੈ ਤੇ ਪੂਰੀ ਦੁਨੀਆ ਵਿੱਚ ਇਹ ਪਾਇਆ ਜਾਂਦਾ ਹੈ। ਭਾਰ ਨੂੰ ਤੇ ਘਟਾ ਭਾਰ ਨੂੰ ਤੇ ਘਟਾਉਂਦੀ ਘਟਾਉਂਦੀ ਹੈ, ਪਰ ਇਸ ਵਿੱਚ ਐਂਟੀਆਕਸੀਡੈਂਟ ਹੋਣ ਕਰਕੇ ਬੁਢਾਪੇ ਨੂੰ ਵੀ ਰੋਕਦੀ ਹੈ ਤੇ ਹਾਰਟ ਦੇ ਮਰੀਜ਼ਾਂ ਲਈ ਇਹ ਬਹੁਤ ਗੁਣਕਾਰੀ ਹੈ। ਜਿਨ੍ਹਾਂ ਨੂੰ ਕਬਜ਼ ਦੀ ਸ਼ਿਕਾਇਤ ਹੈ, ਉਹਨਾਂ ਨੂੰ ਇਹ ਜ਼ਰੂਰ ਖਾਣੀ ਚਾਹੀਦੀ ਹੈ। ਅਗਰ ਤੁਸੀਂ ਲਗਾਤਾਰ ਇਹਦਾ ਸੇਵਨ ਕਰਦੇ ਹੋ ਤਾਂ ਇਹ ਕਬਜ਼ ਦੀ ਵੀ ਰੋਕਥਾਮ ਕਰੇਗੀ। ਸੂਗਰ ਦੇ ਮਰੀਜ਼ ਲਈ ਇਹ ਬਹੁਤ ਵਧੀਆ ਫਰੂਟ ਹੈ। ਉਹਨਾਂ ਨੂੰ ਇਹ ਖਾਣ ਲੱਗਿਆਂ ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਇਸ ਵਿੱਚ ਸ਼ੂਗਰ ਨੂੰ ਕੰਟਰੋਲ ਕਰਨ ਵਾਲੇ ਗੁਣ ਹੁੰਦੇ ਹਨ। ਬਾਕੀ ਇਸ ਤੋਂ ਇਲਾਵਾ ਅਗਰ ਜੇ ਦੇਖਿਆ ਜਾਏ ਤੇ ਇਹ ਮਰਦਾਨਾ ਔਰਤਾਂ ਲਈ ਤੇ ਮਰਦਾਂ ਲਈ, ਜਿਨ੍ਹਾਂ ਨੂੰ ਕਮਜ਼ੋਰੀ ਹੈ, ਉਹਨਾਂ ਨੂੰ ਵੀ ਇਹ ਮਰਦਾਨਾ ਤਾਕਤ ਦਿੰਦੀ ਹੈ। ਇਸ ਤੋਂ ਇਲਾਵਾ ਅਗਰ ਇਸ ਨੂੰ ਅਸੀਂ ਸਟੋਰ ਕਰਦੇ ਹਾਂ ਤਾਂ ਇਹ ਖਰਾਬ ਹੋ ਜਾਏਗੀ। ਦਿਲ ਦੀਆਂ ਨਾੜੀਆਂ ਨੂੰ ਇਹ ਸਾਫ਼ ਰੱਖਦੀ ਹੈ। ਮੂੰਹ ਦੇ ਕੈਂਸਰ ਨੂੰ ਇਹ ਠੀਕ ਕਰਦੀ ਹੈ। ਜਿਨ੍ਹਾਂ ਨੂੰ ਮੂੰਹ ਦਾ ਕੈਂਸਰ ਹੈ, ਉਹਨਾਂ ਨੂੰ strawberry ਖਾਣੀ ਚਾਹੀਦੀ ਹੈ। ਬਾਕੀ ਇਸ ਤੋਂ ਇਲਾਵਾ ਅਗਰ ਜੇਕਰ ਤੁਹਾਡਾ ਕੈਲਸਟਰੋਲ ਜਿਹੜਾ ਉਹ ਵਧਿਆ ਹੋਇਆ ਹੈ ਤਾਂ ਇਸ ਨੂੰ ਖਾਣਾ ਚਾਹੀਦਾ ਹੈ। ਫੈਟੀ ਲੀਵਰ ਲਈ ਇਹ ਬਹੁਤ ਵਧੀਆ ਫਰੂਟ ਹੈ ਤੇ ਇਸ ਨੂੰ ਦੁੱਧ ਵਿੱਚ ਮਿਕਸ ਕਰਕੇ ਵੀ ਪੀਤਾ ਜਾ ਸਕਦਾ ਹੈ ਤੇ ਜੂਸ ਬਣਾ ਕੇ ਵੀ ਇਹਦਾ ਲਿਆ ਜਾ ਸਕਦਾ ਹੈ। ਇਸ ਵਿੱਚ ਬਦਾਮ ਵੀ ਪਾ ਕੇ ਬਦਾਮ ਸ਼ੇਕ ਵੀ ਬਣਾ ਕੇ ਲਿਆ ਜਾ ਸਕਦਾ ਹੈ।
ਬਾਕੀ ਇਸ ਤੋਂ ਇਲਾਵਾ ਇਹ ਫਰੂਟ ਜਿਹੜਾ ਉਹ ਜ਼ਰੂਰ ਖਾਣਾ ਚਾਹੀਦਾ। ਤੁਸੀਂ ਦੇਖੋ ਵੀ ਤੁਹਾਡੀ ਜਿਹੜੀ ਸਿਹਤ ਹੈ ਉਹ ਕਿੰਨੀ ਹੋ ਜਾਏਗੀ। ਕੁਦਰਤ ਨੇ, ਬੇਸ਼ੱਕ ਇਹ ਛੋਟਾ ਹੀ ਫਲ ਹੈ, ਪਰ ਕੁਦਰਤ ਨੇ ਇਸ ਦੇ ਵਿੱਚ ਵੀ ਗੁਣ ਜਿਹੜੇ ਨੇ ਉਹ ਬਹੁਤ ਜ਼ਿਆਦਾ ਦਿੱਤੇ ਹੋਏ ਹਨ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਸਤਿ ਸ਼੍ਰੀ ਅਕਾਲ ਜੀ। ਮੈਂ ਵੀਡੀਓ ਬਣਾ ਰਿਹਾ strawberry. ਦੇਖੋ ਇਹਦੇ ਕਿੰਨੇ ਫਾਇਦੇ ਹਨ। ਮੈਂ ਜੋ ਖੇਤ ਵਿੱਚ ਹਾਂ ਤੇ ਦੇਖੋ ਇਹਨਾਂ ਨੇ ਕਿਸ ਤਰ੍ਹਾਂ ਬਾਗ ਲਗਾਇਆ ਹੋਇਆ ਹੈ ਤੇ ਖਾਣ ਦੇ ਵਿੱਚ ਕਿੰਨੀ ਟੇਸਟੀ ਹੈ। ਤੇ ਇਸ ਤੋਂ ਇਲਾਵਾ ਬਹੁਤ ਟੇਸਟੀ ਹੈ ਔਰ ਤਾਕਤਵਰ ਵੀ ਬਹੁਤ ਹੈ। ਮੈਂ ਅੱਜ ਖੇਤ ਵਿੱਚ ਪਹੁੰਚਿਆ ਹੋਇਆ ਹਾਂ। ਬਹੁਤ ਟੇਸਟੀ ਹੈ ਇਹ।